ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਗੁਰਪਿਆਰ ਸਿੰਘ।
ਹਾਂਜੀ।
ਪੰਜਾਬ ਹੋਮਗਾਰਡ ਦਾ ਮੁਲਾਜ਼ਮ, ਪੈਂਤੀ ਸਾਲ ਨੌਕਰੀ ਕਰਕੇ ਅੱਜ ਮੈਂ ਰਿਟਾਇਰਮੈਂਟ ਜਾ ਰਿਹਾ। ਸਰਕਾਰ ਵੱਲੋਂ ਕੋਈ ਪੈਨਸ਼ਨ ਭੱਤਾ ਕੁਛ ਨਹੀਂ, ਖਾਲੀ ਹੱਥ ਜਾ ਰਿਹਾ। ਅਸੀਂ ਅੱਤਵਾਦ ਮੌਕੇ ਬਹੁਤ ਡਿਊਟੀਆਂ ਕੀਤੀਆਂ, ਅੱਤਵਾਦੀਆਂ ਧਮਕੀਆਂ ਵੀ ਸਹੀਆਂ, ਤਾਂ ਵੀ ਨਹੀਂ ਨੌਕਰੀ ਛੱਡੀ ਅਸੀਂ। ਤੇ ਸਮੇਂ ਸਮੇਂ ਦੀਆਂ ਸਰਕਾਰਾਂ ਨੇ ਸਾਨੂੰ ਅਣਦੇਖਾ ਕੀਤਾ, ਕੋਈ ਸਾਡੀ ਤਨਖਾਹ ਨਹੀਂ ਸਹੀ ਤਰ੍ਹਾਂ ਦਿੱਤੀ, ਨਾ ਸਾਨੂੰ ਪੈਨਸ਼ਨ। ਤੇ ਬਾਨਵੇਂ ਦੇ ਵਿੱਚ ਮੈਂ ਸੰਗਰੂਰ ਜ਼ਿਲ੍ਹਾ ਵੀ ਕੱਟਾ, ਸੀ ਐਮ ਸਾਹਿਬ ਦਾ ਜ਼ਿਲ੍ਹਾ, ਧੂਰੀ ਡਿਊਟੀ ਕੀਤੀ, ਸੰਗਰੂਰ ਡਿਊਟੀ ਕੀਤੀ, ਦੜਬਾ ਮੰਡੀ ਥਾਣੇ ਵਿੱਚ ਇੰਸਪੈਕਟਰ ਨਾਲ ਮੈਂ ਗਨਮੈਨ ਰਿਹਾ, ਜਿੱਥੇ ਮੁਕਾਬਲਾ ਹੁੰਦਾ ਉੱਥੇ ਮੈਂ ਪਹੁੰਚਦਾ ਰਿਹਾ, ਪਰ ਸਰਕਾਰਾਂ ਨੇ ਕੁਛ ਦਿੱਤਾ ਨਹੀਂ। ਅੱਜ ਮੈਂ ਖਾਲੀ ਹੱਥ ਜਾ ਰਿਹਾ, ਕੋਈ ਮੈਨੂੰ ਕੁਛ ਸਰਕਾਰ ਪਾਸੋਂ ਆਸ ਹੀ ਹੈ ਨਹੀਂ, ਪਰ ਆਸ ਬੱਝੀ ਆ ਕਿ ਸਾਡੇ ਨਾਲ ਵਾਅਦਾ ਕੀਤਾ ਹੈ ਮਾਨ ਸਰਕਾਰ ਨੇ ਵੀ ਤੁਹਾਡੀ ਪੈਨਸ਼ਨ ਅਸੀਂ ਲਾਵਾਂਗੇ, ਪਰ ਉਹ ਵੀ ਸਾਨੂੰ ਨਹੀਂ ਲੱਗਦਾ ਵੀ ਨਹੀਂ ਲਾਉਣੀ ਇਹਨਾਂ ਨੇ। ਲਾਰੇ ਲਾਈ ਜਾਂਦੀਆਂ ਸਰਕਾਰਾਂ, ਹਰ ਸਰਕਾਰ ਲਾਰੇ ਲਾ ਲਾ ਕੇ ਸਾਨੂੰ ਡਿਊਟੀਆਂ ਲਈ ਗਈ ਹੈ।
ਕਿਹੜੇ ਸੰਨ ਦੇ ਵਿੱਚ ਭਰਤੀ ਸੀਗੇ ਤੁਹਾਡੀ?
ਮੈਂ ਉਨੱਤੀ ਤੋਂ ਅਠਾਸੀ ਦਾ ਭਰਤੀ ਹਾਂ।
ਠੀਕ ਹੈ।
ਪੂਰਾ ਪੰਜਾਬ ਦੇ ਵਿੱਚ ਅੱਤਵਾਦ ਸੀਗਾ। ਸੰਗਰੂਰ ਜ਼ਿਲ੍ਹੇ 'ਚ ਤਾਂ ਉਦੋਂ ਬੰਦਾ ਭਰਤੀ ਨਹੀਂ ਹੁੰਦਾ ਸੀ, ਡਰਦਾ ਅੱਤਵਾਦੀਆਂ ਤੋਂ। ਅਸੀਂ ਤਿੰਨ ਸੌ ਬੰਦਾ ਗਏ ਸੀ ਇਸ ਫਰੀਦਕੋਟ ਜ਼ਿਲ੍ਹੇ ਦਾ, ਸੰਗਰੂਰ ਜ਼ਿਲ੍ਹੇ 'ਚ, ਤੇ ਅਹਿਮ ਡਿਊਟੀਆਂ ਕੀਤੀਆਂ ਸੀ। ਖੇਤਾਂ ਦੇ ਵਿੱਚ ਸਰਚ ਕੀਤੀ, ਸੀ ਆਰ ਪੀ ਨਾਲ ਰਲ ਕੇ ਸਰਚ, ਇੱਕ ਤਿੰਨ ਤਿੰਨ ਪਿੰਡਾਂ ਦੀ ਸਰਚ, ਖੇਤਾਂ 'ਚ ਤੁਰੇ ਫਿਰਦੇ ਰਹਿੰਦੇ ਸੀ, ਤਲਾਸ਼ੀਆਂ ਕਰਦੇ, ਮੋਟਰਾਂ ਦੀ ਢਾਣੀਆਂ ਦੀ ਤਲਾਸ਼ੀ ਕਰਦੇ ਸੀ, ਕਿਤੋਂ ਫਿਰ ਪਾਣੀ ਪੀਣਾ, ਕਿਤੋਂ ਲੱਸੀ ਕਿਸੇ ਦੇ ਘਰੋਂ ਪੀਣੀ, ਭੁੱਖੇ ਤਿਹਾਏ ਤੁਰੇ ਫਿਰਦੇ ਰਹਿੰਦੇ ਸੀ। ਪਰ ਸਰਕਾਰਾਂ ਨੇ ਸਾਨੂੰ ਫੇਰ ਵੀ ਕੁਛ ਸਮਝਿਆ ਨਹੀਂ। ਅੱਜ ਮੈਂ ਜਾ ਰਿਹਾ ਖਾਲੀ ਹੱਥ, ਕੁਛ ਹੀ ਸਰਕਾਰ ਪਾਸੋਂ ਕੋਈ ਆਸ ਮੈਂ ਤਾਂ ਨਹੀਂ। ਸਾਡੀ ਪੈਨਸ਼ਨ ਲਾਉਣੀ ਚਾਹੀਦੀ ਹੈ ਸਰਕਾਰ ਨੂੰ।
ਤੇ ਕਿੰਨੀ ਤਨਖਾਹ ਕਿੰਨੀ ਸੀਗੀ ਤੁਹਾਡੀ?
ਮੈਂ ਮੈਂ ਅਠਾਸੀ ਉਨੱਤੀ ਤੋਂ ਅਠਾਸੀ ਦਾ ਭਰਤੀ ਹਾਂ, ਪੰਦਰਾਂ ਰੁਪਏ ਡੇਲੀ ਸੀ ਉਸ ਟਾਈਮ।
ਅੱਛਾ।
ਰੇਲਵੇ ਟਰੈਕ ਮੈਂ ਕੀਤੀ ਹੈ।
ਤੇ ਹੁਣ ਲਾਸਟ ਟਾਈਮ ਤਨਖਾਹ ਜਿਹੜੀ ਹੈ, ਹੁਣ ਤੁਹਾਨੂੰ ਕਿੰਨੀ ਤਨਖਾਹ ਮਿਲਦੀ ਸੀਗੀ?
ਹੁਣ ਤਾਂ ਸਾਨੂੰ ਪੂਰੀ ਤਨਖਾਹ ਹਜੇ ਵੀ ਨਹੀਂ ਸਾਨੂੰ ਮਿਲ ਰਹੀ, ਬੱਤੀ ਹਜ਼ਾਰ ਰੁਪਈਆ, ਚੌਂਤੀ ਹਜ਼ਾਰ ਦੇ, ਕਿਤੇ ਬੱਤੀ ਕਿਤੇ ਚੌਂਤੀ ਦੇ ਦਿੰਦੇ ਆ।
ਇਸ ਤੋਂ ਇਲਾਵਾ ਕੋਈ ਹੋਰ ਕੋਈ ਭੱਤੇ ਵਗੈਰਾ ਕੋਈ?
ਕੋਈ ਭੱਤਾ ਸਾਨੂੰ ਕੁਛ ਨਹੀਂ ਦੇ ਰਹੇ।
ਤੇ ਕੋਈ ਪੈਨਸ਼ਨ ਨਹੀਂ?
ਕੋਈ ਪੈਨਸ਼ਨ ਨਹੀਂ। ਪੈਨਸ਼ਨ ਸਾਡੀ ਲਾਉਣੀ ਚਾਹੀਦੀ ਸਰਕਾਰ ਨੂੰ। ਦੂਜੀਆਂ ਫੋਰਸਾਂ ਦੀ ਪੈਨਸ਼ਨ ਕਿਵੇਂ ਲੱਗ ਜਾਂਦੀ, ਸਾਡੀ ਸਾਨੂੰ ਕਿਉਂ ਨਹੀਂ ਪੈਨਸ਼ਨ ਲਾਉਂਦੇ?
ਤੇ ਜਿਹੜੇ ਤੁਹਾਡੇ ਉੱਚ ਅਧਿਕਾਰੀ ਨੇ, ਉਹ ਤੁਹਾਨੂੰ ਅਹ, ਕੀ ਵਿਸ਼ਵਾਸ ਦਿਵਾਉਂਦੇ ਨੇ ਜਾਂ ਕੀ ਕਹਿੰਦੇ?
ਉੱਚ ਅਧਿਕਾਰੀ ਸਾਨੂੰ ਕੁਛ ਨਹੀਂ, ਨਾ ਉੱਚ ਅਧਿਕਾਰੀ ਸਾਡੀ ਕੋਈ ਮਦਦ ਨਹੀਂ ਕਰ ਰਹੇ। ਜਿਹੜੇ ਪੱਕੇ ਅਫਸਰ ਹੈ ਉਹ ਕੋਈ ਨਹੀਂ ਸਾਡੀ ਮਦਦ ਕਰ ਰਹੇ। ਇੱਕ ਡੀ ਜੀ ਪੀ ਜ਼ਰੂਰ ਸਾਡੀ ਖਾਤਰ ਬੋਲਦਾ, ਪਰ ਸਰਕਾਰ ਫੇਰ ਵੀ ਉਹਨਾਂ ਦੀ ਗੱਲ ਨਹੀਂ ਸੁਣਦੀ।
ਕੀ ਮੰਗ ਕੀ ਕਰਦੇ ਹੋ?
ਮੰਗ ਸਾਡੀ ਇਹੀ ਹੈ ਵੀ ਸਾਡੀ ਪੈਨਸ਼ਨ ਤਾਂ ਲੱਗ ਲੱਗ ਜੇ, ਸਾਥੋਂ ਤਾਂ ਘਰੇ ਜਾ ਕੇ ਹੁਣ ਕੰਮ ਨਹੀਂ ਹੋਣਾ। ਖੜੀ ਲੱਤ ਅਸੀਂ ਡਿਊਟੀ ਕਰਦੇ ਹਾਂ, ਅੱਤਵਾਦ ਮੌਕੇ ਅਸੀਂ ਡਿਊਟੀਆਂ ਕੀਤੀਆਂ, ਸੀ ਆਰ ਪੀ ਨਾਲ ਮੈਂ ਡਿਊਟੀ ਕੀਤੀ ਹੈ, ਮਿਲਟਰੀ ਨਾਲ ਮੈਂ ਡਿਊਟੀ ਕੀਤੀ ਹੈ।
ਲਾਰੇ ਤੇ ਲਾਰਾ, ਬਹਾਨੇ ਤੇ ਬਹਾਨਾ।
ਲਾਰੇ ਲਾਈ ਜਾਂਦੀ ਸਰਕਾਰਾਂ, ਬਹਾਨੇ।